ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਰੀਦਕੋਟ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਘੁਮਿਆਰੇ ਦੀ। ਘੁਮਿਆਰੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਘਰੇਲੂ ਪਰਿਵਾਰ ਆ ਮਿੱਤਰੋ, ਤੇ ਇੱਕ ਮੈਂਹ ਵਿਕਾਊ ਆ ਬਾਈ ਹੁਣਿਆਂ ਦੀ, ਗਰੰਟੀ ਵਾਲੀ ਚੰਗੇ ਦੁੱਧ ਵਾਲੀ ਮੈਂਹ ਆ। ਤਸੱਲੀ ਕਰਨਾ ਤੁਹਾਡਾ ਫਰਜ਼ ਆ। ਆਓ ਕਰਦੇ ਆ ਬਾਈ ਦੇ ਨਾਲ ਸਾਰੀ ਜਾਣਕਾਰੀ ਵਿੱਚ ਵਾਧਾ, ਕੀ ਇਹਦੀ ਡਿਟੇਲ ਆ, ਕੀ ਗੱਲਬਾਤ। ਸਤਿ ਸ਼੍ਰੀ ਅਕਾਲ ਮਾਲਕ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਬਾਈ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੇ ਘਰੇ ਆਉਣ ਤੇ, ਤੇ ਬਾਕੀ ਸਰੋਤਿਆਂ ਦਾ ਜਿਹੜੇ ਵੇਂਹਦੇ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਜ਼ਿਆਦਾ ਜ਼ਿਆਦਾ ਜੀ। ਠੀਕ ਹੈ ਜੀ।
ਸਤਿ ਸ੍ਰੀ ਪਰਿਵਾਰ ਠੀਕ ਹੈ ਜੀ ਸਾਰਾ ਵਧੀਆ ਹੈ, ਵਧੀਆ ਜੀ।
ਹੋਰ ਸੁਣਾਓ, ਪਰਿਵਾਰ ਸੁਣਾਓ ਪਹਿਲਾਂ ਜੀ। ਚੜ੍ਹਦੀ ਕਲਾ ਦੇ ਵਿੱਚ ਆ
ਇਹ ਆਪਣੀ ਜਿਹੜੀ ਝੋਟੀ ਹੈ, ਇਹ ਬ- ਬਿਲਕੁਲ ਘਰ ਦੀ ਘਰੇਲੂ ਝੋਟੀ ਹੈ ਜੀ, ਕੋਈ ਆਪਣਾ ਵਪਾਰ ਦਾ ਕੰਮ ਨਹੀਂ ਗਾ, ਘਰ ਦੀ ਪਾਲੀ ਹੈ।
ਜੀ। ਜੀ ਜੀ।
ਤੀਜੇ ਸੂਏ ਸੂਣ ਨੂੰ ਤਿਆਰ ਝੋਟੀ, ਤੀਜਾ ਸੂਆ।
ਦੂਜਾ ਸੂਆ ਸੂਣਾ ਨੇ ਐਤਕੀ? ਤੀਜਾ ਸੂਆ। ਕਿੰਨੇ ਦਿਨ ਪਏ ਆ ਹਜੇ ਇਹਦੇ ਜੀ?
ਹਾਂਜੀ, ਇਹ ਹਜੇ ਲੈ ਜੂਗੀ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ, ਠੀਕ ਹੈ ਬਾਈ।
ਹਾਂਜੀ,
ਅੱਛਾ, ਇਹ ਦੁੱਧ ਕਿੰਨਾ ਦਿੱਤਾ ਇਹਨੇ ਬਾਈ? ਦੂਜੇ
ਦੁੱਧ ਇਹਦਾ ਪਿਛਲੇ ਸੂਏ ਦਾ ਤੇਰਾਂ ਚੌਦਾਂ ਕਿਲੋ ਦਾ ਰਿਕਾਰਡ ਹੈ।
ਆਪਾਂ ਚੋਇਆ ਹੋਇਆ ਹੈ, ਤੇ ਲੇਵਾ ਤਾਂ ਫਿਰ ਹਜੇ ਹੋਰ ਬਣਾ ਜੂ ਬਾਈ।
ਹਾਂਜੀ ਹਾਂਜੀ ਹਾਂ, ਲੇਵਾ ਬਣਾਊਗੀ ਜੀ, ਜਾਣੀ ਇਹ ਦੋ ਦੋ ਕੁ ਦਿਨ ਪਹਿਲਾਂ ਜ਼ਿਆਦਾ ਲੇਵਾ ਬਣਾਉਂਦੀ ਹੈ ਜੀ।
ਬਾਈ ਮੋਲਾ ਮੌਕੇ ਤੇ ਤਿਆਰੀ ਜਿਹੜੀ ਜ਼ਬਰਦਸਤ ਕਰਦੀ ਆ।
ਮੌ ਮੌਕੇ ਤੇ ਤਿਆਰੀ ਆ।
ਠੀਕ ਠੀਕ ਹੈ। ਅੱਛਾ, ਘਰ ਆਪਣਾ ਆ ਗਿਆ, ਮੋੜ ਕਿਹੜਾ ਆ ਗਿਆ ਸਾਹਮਣਾ ਜੀ?
ਇਹ ਕੱਬਰ ਵੱਛਾ ਰੋਡ ਹੈ।
ਕੱਬਰ ਬੱਚਾ ਰੋਡ ਹਨਾ, ਕੱਬਰ ਬੱਚੇ ਵਾਲਾ ਮੋੜ ਆ ਜਿਹੜਾ ਉਹਦੇ ਉੱਤੇ ਜਮਾਂ ਬਿਲਕੁਲ ਹਨਾ ਜੀ।
ਹਾਂਜੀ
ਕੀ ਨਾਂ ਪੁੱਛ ਕੇ ਆ ਜੇ ਬਾਈ?
ਹਾਂਜੀ ਹਾਂ। ਗੁਰਸੇਵਕ ਸਿੰਘ ਇਟਲੀ ਵਾਲਾ ਕਹਿ ਕੇ,
ਗੁਰਸੇਵਕ ਸਿੰਘ ਬਿਜਲੀ ਵਾਲਾ, ਇਟਲੀ ਵਾਲਾ, ਗੁਰਸੇਵਕ ਸਿੰਘ ਇਟਲੀ ਵਾਲਾ ਪੁੱਛ ਕੇ।
ਇਟਲੀ ਵਾਲਾ, ਇਟਲੀ ਵਾਲਾ, ਇਟਲੀ ਜਾਂ ਜੋ ਜੌੜੀਆਂ ਕੋਠੀਆਂ ਪੁੱਛ ਲੈ ਵੀ ਕੱਬਰ ਵੱਛੇ ਰਾਹ ਤੇ ਪਈਆਂ ਆ, ਸਾਡੇ ਚਾਚੇ ਦੇ ਮੁੰਡਿਆਂ ਦੀਆਂ ਜੀ।
ਠੀਕ ਹੈ, ਜੌੜੀਆਂ ਕੋਠੀਆਂ, ਠੀਕ ਹੈ।
ਹਾਂਜੀ,
ਅੱਛਾ ਬਾਈ ਸੇਵਕ ਬਾਈ, ਇਹਦਾ ਫਿਰ ਰੇਟ ਕੀ ਰੱਖਿਆ ਮੈਂ ਇਹਦਾ?
ਰੇਟ ਇੱਕ ਲੱਖ ਵੀਹ ਹਜ਼ਾਰ ਹੈ।
ਮਾਣ ਤਾਣ ਕਰ ਦਾਂਗੇ ਮੌਕੇ ਤੇ ਆਏ।
ਹਾਂ, ਜ਼ਰੂਰ ਕਰਾਂਗੇ ਜੀ।
ਠੀਕ ਹੈ, ਨੰਬਰ ਕਿੰਨਾ ਆ ਗਿਆ ਬਾਈ ਆਪਣਾ
ਨੰਬਰ ਹੈਗਾ ਜੀ ਇੱਕ ਤਾਂ ਅਠਾਨਵੇਂ ਇੱਕ ਸੌ ਛਪੰਜਾ ਜੀ, ਉਨਤਾਲੀ ਇੱਕ ਸੌ ਇੱਕ।
ਜੀ? ਠੀਕ ਹੈ ਜੀ।
ਹਾਂਜੀ, ਇੱਕ ਇੱਕ
ਦੂਜਾ? ਹਾਂਜੀ, ਨੱਬੇ ਪੰਜ ਸੌ ਛਿਆਹਠ ਉਨਤਾਲੀ ਇੱਕ ਸੌ ਦੋ।
ਨੱਬੇ ਪੰਜ ਸੌ ਛਿਆਹਠ ਉਨਤਾਲੀ ਇੱਕ ਸੌ ਦੋ, ਇੱਕ ਸੌ ਦੋ। ਹਾਂਜੀ,
ਇੱਕ ਵਾਰੀ ਦੁਬਾਰਾ ਨੰਬਰ ਫੇਰ ਬੋਲ ਦਈਏ, ਨੱਬੇ ਪੰਜ ਸੌ ਛਿਆਹਠ ਉਨਤਾਲੀ ਇੱਕ ਸੌ ਦੋ ਹਨਾ ਜੀ।
ਉਨਤਾਲੀ ਇੱਕ ਸੌ ਦੋ, ਇੱਕ ਸੌ ਦੋ। ਹਾਂਜੀ
ਨੱਬੇ ਪੰਜ ਸੌ ਛਿਆਹਠ ਉਨਤਾਲੀ ਇੱਕ ਸੌ ਦੋ ਇੱਕ ਇਹ ਨੰਬਰਾਂ ਦੇ, ਇਹ ਨੰਬਰਾਂ ਦੇ ਵਿੱਚ ਥੋੜ੍ਹੀ ਜਿਹੀ ਨਾ ਲੱਗਣ ਦੇ ਵਿੱਚ ਤੁਹਾਨੂੰ ਦਿੱਕਤ ਆਊਗੀ। ਜੇ ਇੱਕ ਨਾ ਨੰਬਰ ਲੱਗਿਆ ਦੂਜਾ ਨੰਬਰ ਲਾ ਲਿਓ, ਜਿਹੜਾ ਪਹਿਲਾਂ ਵਾਲਾ ਬੋਲਿਆ ਹੋਇਆ ਹਨਾ ਜੀ, ਤੇ ਜੇ ਉਹ ਨਾ ਲੱਗਿਆ ਤਾਂ ਦੂਜਾ ਲਾ ਲਿਓ, ਜਿਹੜੇ ਤੇ ਮਰਜ਼ੀ ਲਾ।
ਹਾਂਜੀ ਹਾਂਜੀ।
ਬਾਈ ਖੋਲ ਦਈਏ ਸੇਵਕ ਬਾਈ, ਡਰੂਗੀ ਥੋੜ੍ਹੀ ਜਿਹੀ ਪੁੱਤ, ਇੱਧਰ ਆ ਜਾ, ਇਹਨੇ ਅੰਦਰ ਨੂੰ ਜਾਣਾ ਹੁਣ।
ਹਾਂ
ਹਾਂ, ਨੰਬਰ ਤਾਂ ਹੀ ਲੈ ਲਿਆ, ਮੈਂ ਕਿਹਾ ਭੱਜੂਗੀ ਮੈਂ, ਤੋਰ ਦਿਓ ਮਾੜੀ ਜੀ।
ਹਾਂ, ਥੋੜ੍ਹਾ ਜਿਹਾ ਡਰਦੀ।
ਨਹੀਂ ਮਿੱਤਰੋ, ਤੀਜਾ ਸੂਆ, ਹਜੇ ਦਿਨ ਦਸ ਬਾਰਾਂ ਲੈ ਜੂਗੀ, ਦੁੱਧ ਤੇਰਾਂ ਚੌਦਾਂ ਕਿਲੋ ਦਾ ਰਿਕਾਰਡ ਆ। ਜਿਹੜੇ ਭਰਾ ਨੂੰ ਪਸੰਦ ਹੋਊਗੀ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਪਿੰਡ ਘੁਮਿਆਰੇ ਦੇ ਵਿੱਚ ਇਹ ਮੈਂਹ ਖੜੀ ਹੋਈ ਹੈ ਕੱਬਰ ਵੱਛੇ ਮੋੜ ਦੇ ਉੱਤੇ ਬਿਲਕੁਲ, ਗੁਰਸੇਵਕ ਸਿੰਘ ਇਟਲੀ ਵਾਲੇ ਦੇ ਘਰੇ। ਇਹਨੇ ਥੋੜ੍ਹਾ ਜਿਹਾ ਅੰਦਰ ਨੂੰ ਜਾਣਾ, ਡਰਦੀ ਆ, ਮੈਂ ਤਾਂ ਹੀ ਪਹਿਲਾਂ ਹੀ ਉਸ ਹਿਸਾਬ ਤੇ ਕੀਤੀ ਸੀ ਕਵਰ। ਲੈ ਮਿੱਤਰੋ, ਧੰਨਵਾਦ, ਸ਼ੁਕਰੀਆ, ਜਿਉਂਦੇ।